ਗੁਰੂ ਪਿਆਰੀ ਸਾਧ ਸੰਗਤ ਜੀ, ਜੀਵਨ ਦਾ ਦੂਸਰਾ ਪ੍ਰਹੇਜ਼ ਹੈ ਮਨ ਦਾ ਹੰਕਾਰ, ਈਗੋ। ਹਉਮੈ ਦੀਰਘ ਰੋਗ ਹੈ, ਸਭ ਤੋਂ ਵੱਡਾ ਰੋਗ ਹੀ ਮਨ ਦਾ ਹੰਕਾਰ ਹੈ। ਸੇਵਾ ਸਿਮਰਨ ਕਰਨ ਦਾ ਮੌਕਾ ਬਣ ਜਾਏ, ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਕਿਤੋਂ ਅਸੀਂ ਗੁਣ ਸਿੱਖਣਾ, ਕਦੇ ਵੀ ਹੰਕਾਰ ਨਹੀਂ ਰੱਖਣਾ ਚਾਹੀਦਾ। ਨਿਮਾਣਿਆਂ ਨੂੰ ਮਾਣ ਮਿਲਦਾ, ਹੰਕਾਰਿਆਂ ਨੂੰ ਕੁਝ ਵੀ ਨਹੀਂ ਮਿਲਦਾ। ਦੁਨੀਆ ਦੇ ਕਿਸੇ ਵੀ ਖੂੰਜੇ ਚਲੇ ਜਾਈਏ, ਕਿਸੇ ਵੀ ਕਾਰਜ ਵਿੱਚ, ਕਿਸੇ ਵੀ ਫੀਲਡ 'ਚ ਚਲੇ ਜਾਈਏ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਦੂਸਰਾ ਪ੍ਰਹੇਜ਼ ਰੱਖਣਾ ਹੁੰਦਾ ਮਨ ਦਾ ਹੰਕਾਰ। ਸੰਗਤ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਬੜੇ ਉਪਰਾਲੇ ਕਰਦੇ ਹਾਂ, ਬੈਠੇ ਵੀ ਸੰਗਤ ਵਿੱਚ ਹਾਂ, ਬੈਠੇ ਵੀ ਇਕੱਲੇ ਹਾਂ, ਨਾ ਕਿਸੇ ਨੂੰ ਕੁਝ ਆਖਿਆ, ਨਾ ਕਿਸੇ ਨੂੰ ਕੁਝ, ਕਿਸੇ ਤੋਂ ਕੁਝ ਸੁਣਿਆ। ਹੁਣ ਮਨ ਦੇ ਵਿੱਚ ਹੰਕਾਰ ਹੈ। ਇਹ ਆਪਾਂ ਵਿਚਾਰ ਰਹੇ ਹਾਂ, ਮਨ ਕਰਮ ਕਿਵੇਂ ਲਿਖਦਾ, ਮਨ ਦੇ ਵਿੱਚ ਹੰਕਾਰ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਮਨ ਦੇ ਵਿੱਚ ਹੰਕਾਰ ਆ ਗਿਆ, ਸੱਚੇ ਪਾਤਸ਼ਾਹ ਸਮਝਾਉਂਦੇ ਨੇ ਹਉਮੈ ਨਾਮੇ ਨਾਲ ਵਿਰੋਧ ਹੈ। ਸਤਿਗੁਰੂ ਦੇ ਦਰ ਤੇ ਜੋਦੜੀਆਂ ਬੇਨਤੀਆਂ ਕਰਦੇ ਹਾਂ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਪਾਤਸ਼ਾਹ ਨਾਮ ਦੀ ਦਾਤ ਬਖਸ਼ੋ ਤਾਂ ਕਿ ਮੇਰਾ ਮਨ ਤ੍ਰਿਪਤ ਹੋ ਜਾਏ। ਪਰ ਅਗਿਆਨਤਾ ਵਸ ਹੋ ਕੇ ਮਨ 'ਚ ਹੰਕਾਰ ਹੈ, ਉਹ ਚਾਹੇ ਧਨ ਦੌਲਤ ਦਾ, ਚਾਹੇ ਉਹ ਸਰੂਪ ਦਾ, ਚਾਹੇ ਉਹ ਕਿਸੇ ਵੀ ਤਰ੍ਹਾਂ ਅਹੁਦੇ ਦਾ ਹੰਕਾਰ ਹੈ, ਅਸੀਂ ਦਾਨੀ ਬੜੇ ਹਾਂ, ਅਸੀਂ ਅਭਿਆਸੀ ਬੜੇ ਹਾਂ, ਕਿਸੇ ਵੀ ਤਰ੍ਹਾਂ ਦਾ ਹੰਕਾਰ ਸਤਿਗੁਰਾਂ ਨੂੰ ਨਹੀਂ ਪਾਉਂਦਾ। ਸਤਿਗੁਰਾਂ ਨੂੰ ਹੰਕਾਰ ਨਹੀਂ ਪਾਉਂਦਾ। ਹਰ ਜੀਉ ਹੰਕਾਰ ਨਾ ਪਾਵੇ, ਮਾਲਕ ਨੂੰ ਹੰਕਾਰ ਨਹੀਂ ਪਾਉਂਦਾ। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ ਦਾ ਤਿਆਗ ਕਰਨਾ ਕਿਉਂ ਜ਼ਰੂਰੀ ਹੈ? ਮੰਨ ਲਓ ਆਪਾਂ ਸੰਗਤ ਵਿੱਚ ਬੈਠੇ ਹਾਂ, ਬੈਠੇ ਵੀ ਸੰਗਤ 'ਚ ਅੱਖਾਂ ਵੀ ਬੰਦ ਨੇ, ਬੈਠੇ ਵੀ ਚੁੱਪ ਕਰਕੇ, ਪਰ ਮਨ 'ਚ ਤਾਂ ਹੰਕਾਰ ਹੈ। ਕਿਸੇ ਵੀ ਤਰ੍ਹਾਂ ਦਾ ਜਦੋਂ ਹੰਕਾਰ ਲੈ ਕੇ ਬਹਿੰਦੇ ਹਾਂ, ਅਸੀਂ ਆਪਣੇ ਮਨ ਰੂਪੀ ਫੱਟੀ ਤੇ ਆਪਣੇ ਕਰਮਾਂ ਦੇ ਵਿੱਚ ਆਪਣੇ ਹੱਥੀਂ ਆਪ ਲਿਖਦੇ ਹਾਂ। ਕੀ ਲਿਖਦੇ ਹਾਂ? ਹਉਮੈ ਨਾਮੇ ਨਾਲ ਵਿਰੋਧ। ਨਾਮ ਮਾਲਕ ਦਾ ਹੁਕਮ ਹੈ, ਇੱਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਈ ਜੀ। ਜਿੰਨਾ ਸਮਾਂ ਮਨ ਦੇ ਵਿੱਚ ਹੰਕਾਰ ਰੂਪੀ ਵਿਚਾਰ ਚੱਲਦੇ ਨੇ, ਅਸੀਂ ਆਪਣੇ ਕਰਮਾਂ ਵਿੱਚ ਆਪਣੇ ਹੱਥੀਂ ਆਪ ਲਿਖ ਰਹੇ ਹਾਂ, ਹੇ ਸੱਚੇ ਪਾਤਸ਼ਾਹ ਮੈਨੂੰ ਤੇਰੇ ਹੁਕਮ ਦੀ ਪਰਵਾਹ ਨਹੀਂ, ਮੈਂ ਨਹੀਂ ਤੇਰਾ ਹੁਕਮ ਮੰਨਦਾ, ਮੈਂ ਨਹੀਂ ਤੇਰੇ ਹੁਕਮ ਦੀ ਪਰਵਾਹ ਕਰਦਾ, ਤੂੰ ਜੋ ਕਰਨਾ ਕਰ ਲੈ, ਮੈਨੂੰ ਤੇਰੇ ਹੁਕਮ ਦੀ ਪਰਵਾਹ ਨਹੀਂ। ਜਿਵੇਂ ਪੁਰਾਤਨ ਅੱਜ ਤੋਂ ਵੀਹ ਦਸ ਪੰਦਰਾਂ ਸਾਲ ਪਿੱਛੇ ਚਲੇ ਜਾਈਏ, ਇੱਕ ਘਰ ਨੂੰ ਕਿਸੇ ਦੀ ਜ਼ਰੂਰਤ ਹੁੰਦੀ ਸੀ, ਦੂਜੇ ਘਰ ਤੋਂ ਕੋਈ ਵਸਤ ਲੈਣ ਚਲੇ ਜਾਂਦਾ ਸੀ। ਅੱਜ ਵੀ ਬਹੁਤ ਹੈ, ਪਰ ਅੱਜ ਘੱਟ ਆ, ਓਨਾ ਨਹੀਂ। ਕੋਈ ਨਾ ਕੋਈ ਚੀਜ਼ ਅਸੀਂ ਕਿਸੇ ਦੇ ਦਰ ਤੇ ਜਾਂਦੇ ਵੀ ਭਾਈ ਸਾਡੀ ਆਹ ਜ਼ਰੂਰਤ ਹੈ, ਸਾਨੂੰ ਦੇ ਦਿਓ, ਵਰਤ ਕੇ ਤੁਹਾਨੂੰ ਵਾਪਸ ਕਰ ਦਿਆਂਗੇ, ਕੋਈ ਵੀ ਕਾਰਜ ਹੈ।
ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਨਿਮਾਣੇ ਮੰਨ ਕੇ ਜਾਈਦਾ। ਹੁਣ ਜਿਹਦੇ ਕੋਲੋਂ ਆਪਾਂ ਨੇ, ਜਿਹਦੇ ਘਰ ਨੇ ਆਪਣੀ ਜ਼ਰੂਰਤ ਸਾਰਨੀ ਹੋਵੇ, ਉਹਦੇ ਦਰ ਤੇ ਜਾ ਕੇ ਉਹਦੇ ਨਾਲ ਵਿਰੋਧ ਸ਼ੁਰੂ ਕਰ ਲਵਾਂਗੇ, ਉਹਦੇ ਨਾਲ ਝਗੜਾ ਹੀ ਕਰ ਲਾਂਗੇ, ਉਹਦੇ ਨਾਲ ਵਿਚਾਰਾਂ ਦਾ ਟਕਰਾਅ ਕਰ ਲਾਂਗੇ, ਉਹਨੂੰ ਮੰਦਾ ਬੋਲਣਾ ਸ਼ੁਰੂ ਕਰ ਦੇਵਾਂਗੇ। ਆਸ ਰੱਖਦੇ ਹਾਂ ਸਾਨੂੰ ਦੇਹੜੀ ਤੇ ਖੜਨ ਦੇ ਦੇਗਾ? ਕਦੇ ਵੀ ਨਹੀਂ ਖੜਨ ਦੇਗਾ। ਸੋ ਪਾਤਸ਼ਾਹ ਹੁਕਮ ਕਰ ਰਹੇ ਨੇ, ਹਉਮੈ ਨਾਮੇ ਨਾਲ ਵਿਰੋਧ ਹੈ। ਹੁਣ ਜੇ ਮਨ ਦੇ ਵਿੱਚ ਹੰਕਾਰ ਹੈ, ਅਸੀਂ ਸਿੱਧਾ ਸਿੱਧਾ ਅਕਾਲ ਪੁਰਖ ਵਾਹਿਗੁਰੂ ਨਾਲ ਵਿਰੋਧ ਕਰ ਲਿਆ ਵੀ ਮੈਂ ਤੇਰੇ ਨਾਲ ਵਿਰੋਧ ਕਰਦਾ, ਮੈਨੂੰ ਤੇਰੀ ਪਰਵਾਹ ਨਹੀਂ। ਦੋਏ ਨਾ ਵਸੇ ਕਟਾਏ। ਹੁਣ ਜੇ ਹੰਕਾਰ ਹੈ, ਆਪਣੇ ਕਰਮਾਂ ਦੇ ਵਿੱਚ ਆਪ ਲਿਖਣਾ ਸ਼ੁਰੂ ਕਰ ਦਿੱਤਾ ਹੈ ਕਿ ਹੇ ਸੱਚੇ ਪਿਤਾ ਵਾਹਿਗੁਰੂ, ਮੈਂ ਤੇਰੇ ਹੁਕਮ ਨਾਲ ਵਿਰੋਧ ਕਰਦਾ, ਮੈਨੂੰ ਤੇਰੇ ਹੁਕਮ ਦੀ ਪਰਵਾਹ ਨਹੀਂ, ਤੂੰ ਜੋ ਕਰਨਾ ਕਰ ਲੈ, ਮੈਨੂੰ ਤੇਰੇ ਹੁਕਮ ਦੀ ਪਰਵਾਹ ਨਹੀਂ। ਹੁਣ ਕਰਮ ਦੇ ਵਿੱਚ ਲਿਖ ਲਈਏ ਜੀ ਮੈਨੂੰ ਤੇ ਨਾਮ ਚਾਹੀਦਾ ਹੀ ਨਹੀਂ, ਮੈਂ ਤਾਂ ਤੇਰੇ ਹੁਕਮ ਨਾਲ ਵਿਰੋਧ ਕਰਦਾ, ਮੈਂ ਤੇ ਨਾਮ ਦੇ ਨਾਲ ਵਿਰੋਧ ਕਰਦਾ, ਤੇ ਆਸ ਰੱਖਦੇ ਹਾਂ ਨਾਮ ਦੀ ਦਾਤ ਮਿਲ ਜਾਏਗੀ, ਕਦੇ ਵੀ ਨਹੀਂ ਮਿਲੇਗੀ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਨਿਮਾਣਿਆਂ ਨੂੰ ਮਾਣ ਮਿਲਦਾ, ਨਿਤਾਣਿਆਂ ਨੂੰ ਤਾਣ ਮਿਲਦਾ, ਨਿਓਟਿਆਂ ਨੂੰ ਓਟ ਮਿਲਦੀ, ਨਿਆਸਰਿਆਂ ਨੂੰ ਆਸਰਾ ਮਿਲਦਾ, ਹੰਕਾਰਿਆਂ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਇਸ ਕਰਕੇ ਹਉਮੈ ਦੀਰਘ ਰੋਗ ਹੈ, ਇਹਨੂੰ ਸਭ ਤੋਂ ਵੱਡਾ ਰੋਗ ਆਖਿਆ। ਸਮਝ ਆ ਜਾਏ ਦਾਰੂ ਵੀ ਸਮਾਏ, ਦਾਰੂ ਦਾ ਭੇਦ ਵੀ ਇਹਦੇ ਵਿੱਚ ਦਿੱਤਾ ਹੋਇਆ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਦੂਸਰਾ ਜੀਵਨ ਦਾ ਪ੍ਰਹੇਜ਼ ਹੈ ਮਨ ਦਾ ਹੰਕਾਰ, ਕਦੇ ਵੀ ਮਨ ਵਿੱਚ ਹੰਕਾਰ ਨਹੀਂ ਰੱਖਣਾ ਚਾਹੀਦਾ। ਫਿਰ ਸਰਵਣ ਕਰ ਲਓ, ਹੰਕਾਰ ਹੰਕਾਰ ਦੀ ਪਰਿਭਾਸ਼ਾ ਕੀ ਹੈ। ਮੰਨ ਲਓ ਆਪਾਂ ਸੰਗਤ ਵਿੱਚ ਜਾਂਦੇ ਹਾਂ, ਅਸੀਂ ਕੋਈ ਦਾਲ ਸਬਜ਼ੀ ਦੀ ਸੇਵਾ ਕਰ ਦਿੱਤੀ, ਕੀ ਹੋਏਗਾ? ਜਦੋਂ ਪ੍ਰਸ਼ਾਦਾ ਪਾਣੀ ਬਣਿਆ, ਸੰਗਤ ਨੇ ਛਕਿਆ, ਤੇ ਜੇ ਆਪਾਂ ਨੇ ਕੋਈ ਕੋਈ ਸੇਵਾ ਕੀਤੀ ਹੈ ਨਾ, ਆਪਾਂ ਮੰਨ ਲਓ ਅਗਲੇ ਨੂੰ ਕਹਿੰਦੇ ਹਾਂ, ਜਾਂ ਜਿਹਨੇ ਸੇਵਾ ਕੀਤੀ ਉਹ ਸਾਨੂੰ ਕਹਿੰਦਾ ਵਾਹਿਗੁਰੂ ਪ੍ਰਸ਼ਾਦਾ ਛਕ ਕੇ ਜਾਇਓ, ਅਸੀਂ ਆਪਾਂ ਕਹਿੰਦਾ ਜੀ ਛਕ ਲਿਆ, ਦਾਲ ਵੀ ਛਕੀ, ਹਾਂਜੀ ਛਕੀ, ਕਿਹੋ ਜਿਹੀ ਸੀ? ਬੜੀ ਵਧੀਆ ਸੀ, ਮੈਂ ਬਣਾਈ ਆ ਜਾਂ ਉਹਦੀ ਸੇਵਾ ਮੈਂ ਕੀਤੀ ਹੈ। ਹੰਕਾਰ ਹੈ, ਸਿੱਧਾ ਸਿੱਧਾ ਹੰਕਾਰ ਹੈ। ਸਤਿਗੁਰੂ ਦੇ ਦਰ ਤੇ ਸੇਵਾ ਕਰਨ ਵਾਲਿਆਂ ਦੀ ਕਮੀ ਕਮੀ ਨਹੀਂ, ਦੁਨੀਆ ਲਾਈਨ ਲਾ ਕੇ ਖੜਦੀ ਹੈ। ਵੱਡੇ ਭਾਗ ਹੁੰਦੇ ਹਨ ਉਹਨਾਂ ਗੁਰਸਿੱਖਾਂ ਦੇ ਜਿਨ੍ਹਾਂ ਤੋਂ ਸਤਿਗੁਰੂ ਆਪਣੀ ਸੇਵਾ ਆਪ ਲੈਣੀ ਪ੍ਰਵਾਨ ਕਰਦੇ। ਜਦੋਂ ਵੀ ਕਿਤੇ ਸੰਗਤ ਵਿੱਚ ਜਾ ਕੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਏ, ਜੋਦੜੀਆਂ ਬੇਨਤੀਆਂ ਇਹੀ ਕਰਨੀਆਂ ਹੁੰਦੀਆਂ, ਸੱਚੇ ਪਾਤਸ਼ਾਹ ਕੋਟਨ ਕੋਟ ਧੰਨਵਾਦ, ਆਪ ਜੀ ਨੇ ਆਪਣੀਆਂ ਸੇਵਾਵਾਂ ਆਪ ਲੈ ਲਈਆਂ। ਕਦੇ ਹੰਕਾਰ ਨਹੀਂ ਕਰੀਦਾ ਵੀ ਮੈਂ ਸੇਵਾ ਕੀਤੀ।
ਇਹ ਗੁਰੂ ਨੂੰ ਨਹੀਂ ਪਾਉਂਦਾ। ਜਿੰਨੀ ਮਰਜ਼ੀ ਧਨ ਦੌਲਤ ਦਾਨ ਕਰ ਲਈਏ, ਪਰ ਇਹ ਸਾਡੇ ਸੇਵਾ ਥਾਂ ਹੀ ਨਹੀਂ ਪੈਂਦੀ। ਜਦੋਂ ਨਿਮਾਣਤਾ ਵਿੱਚ ਆ ਕੇ ਮੇਰੇ ਵੱਡੇ ਭਾਗ ਨੇ, ਸੱਚੇ ਪਾਤਸ਼ਾਹ ਜੀ ਨੇ ਮੇਰੇ ਤੋਂ ਆਪਣੀ ਸੇਵਾ ਆਪ ਲੈਣੀ ਪ੍ਰਵਾਨ ਕੀਤੀ ਹੈ। ਜਦੋਂ ਮਨ ਇਸ ਪੋਜੀਸ਼ਨ ਦੇ ਵਿੱਚ ਆਉਂਦਾ ਹੈ, ਉਦੋਂ ਮਾਲਕ ਸਾਡੀ ਸੇਵਾ ਪ੍ਰਵਾਨ ਕਰਦਾ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਮਨ ਵਿੱਚ ਹੰਕਾਰ ਰੂਪੀ ਵਿਚਾਰ ਨੇ, ਆਪਣੇ ਮਨ ਰੂਪੀ ਫੱਟੀ ਤੇ ਆਪਣੇ ਹੱਥੀਂ ਆਪ ਲਿਖ ਲਈਏ ਜੀ, ਮੈਂ ਤੇਰੇ ਨਾਲ ਵਿਰੋਧ ਕਰਦਾ, ਮੈਨੂੰ ਤੇਰੇ ਹੁਕਮ ਦੀ ਪਰਵਾਹ ਨਹੀਂ, ਆਸ ਰੱਖਦੇ ਹਾਂ ਦਾਤ ਮਿਲ ਜਾਏਗੀ। ਦਾਤੇ ਦਾਤ ਰਖੀਆ ਤੇ ਆਪਣੇ ਜਿਸ ਭਾਵੈ ਤਿਸ ਦੇ, ਜਿਹਨੂੰ ਦੰਦਾ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ ਹੈ। ਜਿਹਦਾ ਜੀਵਨ ਸਤਿਗੁਰੂ ਨੂੰ ਭਾਇਆ ਹੀ ਨਹੀਂ, ਉਹਨੂੰ ਦਾਤ ਕਿਵੇਂ ਦੇਵੇਗਾ? ਨਹੀਂ ਦੇਵੇਗਾ। ਨਾਮ ਤੋਂ ਬਗੈਰ ਦੁਨੀਆ ਦਾ ਸੁੱਖ ਨਹੀਂ ਕੋਈ ਮਿਲ ਸਕਦਾ, ਅਧਿਆਤਮਿਕ ਸੁੱਖ ਤੇ ਬੜੀ ਦੂਰ ਦੀ ਗੱਲ ਰਹਿ ਜਾਂਦੀ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਬਚਨ ਜੀਵਨ ਦੇ ਵਿੱਚ ਦ੍ਰਿੜ ਕਰਨਾ ਹੁੰਦਾ ਹੈ। ਜੇ ਸੰਗਤ ਵਿੱਚ ਆਇਆ, ਇਹ ਦੂਸਰਾ ਪ੍ਰਹੇਜ਼ ਮਨ ਦਾ ਹੰਕਾਰ ਹੈ। ਸੇਵਾ ਸਿਮਰਨ ਕਰਨ ਦਾ ਮੌਕਾ ਮੌਕਾ ਬਣ ਜਾਏ, ਹੰਕਾਰ ਕੱਟਿਆ ਜਾਏ, ਇਸੇ ਲਈ ਸੰਗਤ ਸੇਵਾ ਸਿਮਰਨ ਹੈ। ਸੋ ਸੇਵ ਸਿਮਰਨ ਕਰੀਏ ਤਾਂ ਕਿ ਮਨ ਦਾ ਹੰਕਾਰ ਕੱਟਿਆ ਜਾਏ। ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।